ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Parvir Family vlogs ਦੇ ਵਿੱਚ। ਆਸ ਕਰਦੇ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮਨਸਿਫ਼ਤ ਕੋਲ ਉਹਦੇ Hostal ਵਿੱਚ। ਤੇ ਟਾਈਮ ਤਾਂ ਬਹੁਤ ਹੋ ਗਿਆ, ਸ਼ਾਮ ਦੇ ਤਿੰਨ ਵੱਜ ਗਏ ਹੈਗੇ। ਬਸ ਆਹੀ ਕੰਮ ਧੰਦਾ ਕਰਦੇ ਕਰਦੇ ਕੁਛ ਇਹ ਲੇਟ ਆਏ, ਦੋ ਵਜੇ ਤਾਂ ਇਹ ਪਿੰਡ ਚੋਂ ਆਏ। ਫਿਰ ਬਸ ਆਏ ਹੋ ਗਏ ਚਲ ਚਾਹ ਪਾਣੀ ਕਰਕੇ ਰੋਟੀ ਪਾਣੀ ਫੜਾ ਕੇ ਸਾਰਾ ਫੇਰ ਹੀ ਜਾਵਾਂਗੇ, ਕਿਉਂਕਿ ਦੁਪਹਿਰ ਦਾ ਕੰਮ ਜਾਂ ਨਿਬੜ ਜਾਂਦਾ ਹੈਗਾ। ਹਜੇ ਸ਼ਾਮ ਦੇ ਕੰਮਾਂ 'ਚ ਟਾਈਮ ਆ, ਉਦੋਂ ਨੂੰ ਆ ਜਾਂਗੇ। ਤੇ ਬਸ ਹੁਣ ਪਾਣੀ ਪੂਣੀ ਮੈਂ ਪਿਆ ਤਾ ਕੇਰਾਂ, ਤੇ ਨੀਰਾ ਉਹਨਾਂ ਮੂਹਰੇ ਹੈਗਾ ਥੋੜ੍ਹਾ ਥੋੜ੍ਹਾ ਹਜੇ, ਉਹਨੇ ਉਹ ਖਾ ਲੈਣਗੇ ਤੇ ਉਦੋਂ ਨੂੰ ਅਸੀਂ ਬਸ ਆ ਜਾਂਗੇ। ਸਾਰਾ ਦੋ ਘੰਟੇ ਲੱਗਣਗੇ ਸਾਨੂੰ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਇੱਕ ਵਧੀਆ ਜੇ ਤੁਹਾਨੂੰ ਵਧੀਆ ਲੱਗਦਾ ਹੁੰਦਾ ਵਲੌਗ। ਤੇ ਚਲੋ ਜੀ ਚੱਲਦੇ ਹਾਂ, ਗੱਡੀ ਕੱਢੀ ਖੜੇ ਹੈਗੇ। ਇੱਕ ਤਾਂ ਮੈਂ ਮਨਸਿਫ਼ਤ ਲਈ ਦੁੱਧ ਲੈ ਜਾਂਦੀ ਹੁੰਦੀ ਹੈਗੀ ਅਸੀਂ ਸ਼ਨੀਵਾਰ ਸੰਡੇ ਨੂੰ ਤੇ ਸੈਚਰਡੇ ਨੂੰ, ਕਿਉਂਕਿ ਊਂ ਤਾਂ ਉੱਥੇ ਮਿਲਦਾ ਹੈਗਾ, ਤਿੰਨ ਦਿਨ ਮਿਲਦਾ ਹੈਗਾ ਦੁੱਧ, ਖੁੱਲ੍ਹਾ ਦੁੱਧ ਮਿਲਦਾ। ਪਰ ਐਂ ਹੁੰਦਾ ਵੀ ਚਲੋ ਜਦੋਂ ਘਰੇ ਜਾਂਦੇ ਹਾਂ ਹੈ ਨਾ, ਉਦੋਂ ਆਪਾਂ ਬੱਚੇ ਲਈ ਕੁਛ ਨਾ ਕੁਛ ਲੈ ਜਾਈਏ। ਚੂਰੀ ਕੁੱਟ ਕੇ ਲੈ ਗਈ ਮੈਂ ਸ਼ੱਕਰ ਵਾਲੀ, ਤੇ ਉਹਦੇ ਲਈ ਦੁੱਧ ਲੈ ਗਈ। ਦੁੱਧ ਆ ਪੰਜ ਵਾਲੀ ਚਾਹ ਦੀ ਥਾਂ ਤੇ ਫਿਰ ਉਹ ਦੁੱਧ ਹੀ ਪੀ ਲੂਗੀ। ਲਓ ਖੋਲੋ ਖੋਲੋ, ਆ ਖੋਲ ਤਾਂ ਦਿਓ। ਪਰਵੀਰ ਪੂਰਾ ਖੁਸ਼ ਹੁੰਦਾ ਜਦੋਂ ਗੱਡੀ 'ਚ ਬਹਿੰਦਾ ਹੈਗਾ। ਲੋ ਖੋਲੋ। ਲਓ ਜੀ ਪਹੁੰਚ ਗਏ ਮਨਸਿਫ਼ਤ ਦੇ ਸਕੂਲ। ਸਾਰਾ ਵੀਹ ਪੱਚੀ ਕੁ ਮਿੰਟ ਲੱਗਦੇ ਆ ਸਾਨੂੰ ਵੱਧ ਤੋਂ ਵੱਧ। ਜੇ ਬਾਹਲਾ ਹੌਲੀ ਆਈਏ, ਅਸੀਂ ਹੌਲੀ ਆਉਣੇ ਹੁੰਦੇ ਆ, ਬਾਹਲੀ ਕਾਹਲ ਨਹੀਂ ਕਦੇ ਕਰੀ ਹੈਗੀ, ਤਾਂ ਸਾਨੂੰ ਬਸ ਅੱਧਾ ਘੰਟਾ ਲੱਗ ਜਾਂਦਾ ਗਾ। ਨਹੀਂ ਵੀਹ ਕੁ ਮਿੰਟਾਂ ਦਾ ਰਸਤਾ ਹੀ ਹੈਗਾ। ਚਲੋ ਜੀ ਪਹੁੰਚ ਗਏ ਹੈਗੇ। ਅੱਗੇ ਗੇਟ ਆਊਗਾ ਸਕੂਲ ਦਾ, ਉੱਥੋਂ ਬਾਉਂਡਰੀ ਸ਼ੁਰੂ ਹੋ ਜਾਂਦੀ ਹੈ। ਇੱਥੇ ਨਾਲ ਨਾਲ ਗਰਾਊਂਡ ਹੈਗਾ, ਇਸ ਕੰਧ ਦੇ ਨਾਲ ਨਾਲ ਦੇਖੋ ਸਾਰੇ ਤਾਰਾਂ ਲੱਗੀਆਂ ਹੋਈਆਂ ਨੇ। ਮੈਂ ਹੈਗਾ ਸੰਗਤ ਤਿਉਣਾ ਰੋਡ। ਸੰਗਤ ਤੋਂ ਅੱਗੇ ਕਿਹੜਾ ਪਿੰਡ ਆਉਂਦਾ ਜੀ? ਤੇ ਮਲਕਾਣੇ,
ਨਾ ਨਾ, ਅੱਗੇ ਤਾਂ ਹਰਿਆਣਾ ਚੱਲ ਪਿਆ।
ਹਰਿਆਣਾ ਚੱਲ ਪੈਂਦਾ ਅੱਗੇ।
ਅੱਗੇ ਸਿੰਘਪੁਰਾ ਆਊਗਾ।
ਇੱਥੋਂ ਤਿਉਣੇ ਤੋਂ ਗਾਹਾਂ ਹਰਿਆਣਾ ਸ਼ੁਰੂ ਹੋ ਜਾਂਦਾ ਗਾ, ਇਸ ਪਿੰਡ ਤੋਂ ਅੱਗੇ ਸਿੰਘਪੁਰਾ ਪਿੰਡ ਨੂੰ ਜਾਂਦੀ ਹੈਗੀ, ਤੇ ਇਸ ਤੋਂ ਅੱਗੇ ਪਿੰਡ ਹੁੰਦਾ ਸਿੰਘਪੁਰਾ ਜਿਹੜਾ ਹਰਿਆਣੇ 'ਚ ਹੈਗਾ।
ਸਿੰਘਪੁਰਾ ਪਿੰਡ ਆਊਗਾ। ਇਹ ਇਹ ਕਾਲੇ ਵਾਲੇ ਨੂੰ ਜਾਂਦੀ ਹੈ ਸੜਕ।
ਲਓ ਜੀ ਗੱਡੀ ਲਾ ਦਈਏ ਸਾਈਡ ਤੇ, ਫਿਰ ਆਪਾਂ ਅੰਦਰ ਐਂਟਰ ਕਰਦੇ ਹਾਂ। ਆਹ ਹੈਗਾ ਮੇਨ ਗੇਟ ਸਕੂਲ ਦਾ।
ਤੇ ਪਾ ਲਓ ਜੀ।
ਪਹਿਲਾਂ ਅਸੀਂ ਦੂਸਰੀ ਸਾਈਡ ਦੀ ਜਾਂਦੇ ਹੁੰਦੇ ਸੀਗੇ, ਉਧਰ ਜੂਨੀਅਰ ਹੋਸਟਲਸ ਨੇ, ਤੇ ਹੁਣ ਅਸੀਂ ਇੱਧਰ ਦੀ ਜਾਂਦੇ ਹੈਗੇ। ਬਹੁਤ ਸੋਹਣੀ ਬਿਲਡਿੰਗ ਬਣੀ ਵੀ ਆ, ਅਕੈਡਮਿਕ ਬਿਲਡਿੰਗ ਹੈਗੀ। ਇੱਥੇ ਸਕੂਲ ਹੈ ਇਹਨਾਂ ਦਾ, ਇਹਦੀ ਪਿਛਲੀ ਸਾਈਡ Hostal ਹੈਗੀ। ਪਰਵੀਰ ਗਿਆ ਸੌਂ, ਆਉਂਦਾ ਆਉਂਦਾ ਸੌਂ ਗਿਆ। ਪਹਿਲਾਂ ਦਿਨੇ ਸੁੱਤਾ ਨਹੀਂ ਹੈਗਾ, ਹੁਣ ਆਉਂਦਾ ਆਉਂਦਾ ਸੌਂ ਗਿਆ।
ਇਹਦੇ ਬਾਰੇ ਫਿਲਟਰ ਨਹੀਂ ਲੱਗਿਆ।
ਕੀ ਨਹੀਂ ਲੱਗਿਆ? ਪਤਾ ਨਹੀਂ ਫੋਟੋਆਂ ਕਰਾਈ ਜਾਂਦੇ ਹੈਗੇ।
ਉਹ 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 ਜਵਾਬ ਕਹਿੰਦੇ ਸੀ।
ਲਓ ਜੀ, ਪ੍ਰਵੀਰ ਸਾਡਾ ਗਿਆ ਏ ਸੌਂ। ਅੱਜ ਧੱਕੇ ਨਾਲ ਹੀ ਸੌਂ ਗਿਆ ਕਿਉਂਕਿ ਦਿਨੇ ਬਿਲਕੁਲ ਵੀ ਨਹੀਂ ਸੁੱਤਾ ਸੀਗਾ। ਤੇ ਆ ਮੇਰੇ ਪਿੱਛੇ ਜਿਹੜੀ ਰੈੱਡ ਜਿਹੀ ਬਿਲਡਿੰਗ ਹੈ, ਇਹ ਸਾਰੀ ਅਕੈਡਮਿਕ ਬਿਲਡਿੰਗ ਹੈਗੀ। ਤੇ ਇਧਰਲੀ ਸਾਈਡ ਇਹਨਾਂ ਦਾ ਮੈਸ ਆ ਜਾਂਦਾ ਗਾ ਤੇ ਇਧਰ ਸਾਰੇ ਹੋਸਟਲਸ ਨੇ। ਉਧਰ ਪਾਰਕ ਬਣਿਆ ਹੋਇਆ, ਮੈਥ ਪਾਰਕ ਹੈਗਾ। ਤੇ ਇਧਰ ਸਾਰੇ ਗਰਲਸ Hostal ਨੇਗੇ। ਤੇ ਹੈ ਅੰਦਰ ਅੰਦਰ ਪੰਜ Hostal ਨੇਗੇ ਤੇ ਪਿੱਛੇ ਇਹਨਾਂ ਦੀ ਅਕੈਡਮਿਕ ਅਥਾਰਟੀ ਆ ਜਾਂਦੀ ਹੈ ਜਿੱਥੇ ਸਕੂਲ ਮੰਨ ਲਓ।
ਪੰਜ Hostal ਆ।
ਆਹ ਪਤਾ ਨਹੀਂ ਕੀ ਪਾਇਆ ਇੱਕ ਹਨਾ।
ਇਹ ਜਦੋਂ ਨਾਈਨਥ ਦੇ ਪੇਪਰ ਹੋਣੇ ਸੀ ਨਾ, ਉਦੋਂ ਪਾਇਆ ਸੀ।
ਅੱਛਾ, ਇਹ ਕੋਈ ਪ੍ਰੋਜੈਕਟਾਂ ਵਗੈਰਾ ਵਾਸਤੇ ਪਾਇਆ ਹੈਗਾ, ਪ੍ਰੈਕਟੀਕਲ ਵਗੈਰਾ ਹੋਣ ਵਾਸਤੇ ਉਹਦੇ ਲਈ ਪਾਇਆ ਹੋਇਆ ਹੈਗਾ। ਲਓ ਜੀ, ਮਨਸਿਫ਼ਤ ਲਈ ਬਣਾ ਕੇ ਲਿਆਂਦੀ ਹੈ ਚੂਰੀ। ਕਿਵੇਂ ਬਣੀ ਹੈ? ਵਧੀਆ ਵਧੀਆ। ਹੋਰ ਮੈਂ ਕਿਹਾ ਰੋਟੀ ਹੁਣ ਗਰਮੀ ਵਾਲੀ ਹੈਗੀ, ਕਈ ਵਾਰੀ ਨਾ ਸਬਜ਼ੀ ਸੁਬਜ਼ੀ ਖਰਾਬ ਨਾ ਹੋ ਜੇ ਕਿ ਦੁਪਹਿਰ ਦੀ ਬਣੀ ਹੋਈ ਆਏ ਨਾ। ਸਰਦੀ 'ਚ ਤਾਂ ਹੁੰਦਾ ਗਾ ਆਪਾਂ ਨੂੰ ਵੀ ਚਲ ਨਹੀਂ ਖਰਾਬ ਹੁੰਦੀ ਹੈਗੀ, ਗਰਮੀ ਦਾ ਖਰਾਬ ਹੋਣ ਦਾ ਡਰ ਰਹਿੰਦਾ ਹੈਗਾ। ਤਾਂ ਕਰਕੇ ਫਿਰ ਮੈਂ ਰੋਟੀ ਸਬਜ਼ੀ ਨਹੀਂ ਬਣਾ ਕੇ ਲਈ, ਮੈਂ ਚੂਰੀ ਕੁੱਟ ਲਿਆਂਦੀ। ਲਓ ਜੀ, ਅਸੀਂ ਆ ਗਏ ਸੀ ਸਾਢੇ ਕੁ ਪੰਜ ਵਜੇ। ਸਾਢੇ ਕੁ ਪੰਜ ਵਜੇ ਨੂੰ ਅਸੀਂ ਘਰੇ ਆ ਗਏ ਸੀ। ਆ ਕੇ ਮੈਂ ਪਸ਼ੂ ਬੰਨੇ, ਪਸ਼ੂ ਬੰਨ੍ਹਤੇ ਹੈਗੇ ਤੇ ਪਾਪੇ ਹੁਣੇ ਅਜੇ ਨਿੰਮ ਥੱਲੇ ਹੀ ਬੈਠੇ ਹੈਗੇ। ਬੱਦਲ ਬਾਹਲਾ ਗੱਜੀ ਜਾਂਦਾ ਹੈ। ਅਸੀਂ ਹਜੇ ਉੱਥੇ ਜਾ ਕੇ ਬੈਠੇ ਹੀ ਸੀਗੇ ਜਦੋਂ ਗੱਜਣ ਲੱਗ ਗਿਆ ਸੀਗਾ। ਤੇ ਇੱਧਰ ਸਿੰਘਪੁਰੇ ਕੰਨੀ ਹਰਿਆਣੇ 'ਚ ਤਾਂ ਬਹੁਤ ਮੀਂਹ ਹੈਗਾ, ਜੇ ਕੋਈ ਹਰਿਆਣੇ ਤੋਂ ਦੇਖਦਾ ਤਾਂ ਬਹੁਤ ਜ਼ਿਆਦਾ ਮੀਂਹ ਹੈਗਾ। ਇੱਧਰ ਹੈ ਨਹੀਂ ਸਾਡੇ ਕੋਈ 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 ਕਣੀ ਜਿਹੀ ਡਿੱਗੀ ਹੈਗੀ, ਮੀਂਹ ਨਹੀਂ ਪਿਆ ਹੈਗਾ। ਤੇ ਉਹ ਚਲੋ ਮੌਸਮ ਠੰਡਾ ਜਿਹਾ ਹੋ ਗਿਆ, ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ। ਦੇਖ ਕਿੰਨਾ ਵਧੀਆ ਲੱਗਦਾ ਉੱਪਰ, ਬਹੁਤ ਸੋਹਣੀ ਹਵਾ ਚੱਲੀ ਜਾਂਦੀ ਠੰਡੀ ਠੰਡੀ। ਅੰਦਰ ਸਮਾਂ ਦੀ ਅੱਗ ਜਿਹੀ ਲੱਗਦੀ ਆ, ਜਦੋਂ ਅੰਦਰ ਹੀ ਵੜਦੇ ਆ ਉਦੋਂ ਅੱਗ ਜਿਹੀ ਲੱਗਦੀ ਹੈਗੀ, ਹੋਰ ਹੀ ਸਰੀਰ ਜਿਹਾ ਹੋ ਜਾਂਦਾ ਭਰਗਲਿਆ ਜਿਹਾ, ਬਾਹਰ ਠੰਡਾ ਠੰਡਾ ਲੱਗਦਾ ਗਾ। ਤੇ ਕਰਦੇ ਆ ਕੰਮ ਸ਼ੁਰੂ ਰਸੋਈ ਦੇ। ਦਾਲ ਬਣਾਉਣੀ ਆ ਅੱਜ ਮੂੰਗੀ ਮਸਰੀ ਦੀ। ਕੱਲ੍ਹ ਅਸੀਂ ਦਾਲ ਨਹੀਂ ਬਣਾਈ, ਮੈਂ ਪਤਾ ਨਹੀਂ ਕੀ ਕਰਨ ਲੱਗ ਗਈ, ਮੰਮੀ ਨੇ ਗੰਢੇ ਚੀਰ ਤੇ। ਚੱਲ ਅਸੀਂ ਗੰਢਿਆਂ ਦੀ ਬਣਾ ਲਈ ਸੀਗੀ ਦੁੱਧ ਪਾ ਕੇ, ਤੇ ਅੱਜ ਬਣਾਉਣੀ ਆ ਮੂੰਗੀ ਮਸਰੀ। ਮੈਨੂੰ ਬਹੁਤ ਵਧੀਆ ਲੱਗਦੀ ਹੈ ਮੂੰਗੀ ਮਸਰੀ। ਤੇ ਪ੍ਰਵੀਰ ਫਿਰਦਾ ਸਾਡਾ ਖੇਡਦਾ, ਉੱਥੇ ਵੀ ਇਹਨੇ ਬਹੁਤ ਮਸਤੀ ਕਰੀ। ਹਾਂਜੀ, ਦਾਲ ਦਿੱਤੀ ਹੈ ਧਰ ਤੇ ਇਹਨਾਂ ਨੂੰ ਛੱਡਦੀ ਹੈ ਪਾਣੀ, ਐਂ ਕਰੀ ਜਾਂਦਾ ਰਹਿੰਦਾ। ਫਿਰ ਵਿੱਚ ਨਾ ਸੰਨੀ ਸੁੰਨੀ ਜਿਹੀ ਵਿੱਚ ਹੀ ਲਾ ਲੈਂਦਾ ਸਾਰਾ ਕੁਛ, ਉਹ ਸਾਰਾ ਹੀ ਪਾਣੀ 'ਚ ਵੜੀ ਜਾਂਦਾ ਰਹਿੰਦਾ ਫਿਰ। ਤਾਂ ਕਰਕੇ ਫਿਰ ਮੈਂ ਪਹਿਲਾਂ ਨਾ ਪਾਣੀ ਛੱਡਿਆ ਹੀ ਨਹੀਂ ਸੀਗਾ। ਮੈਂ ਕਿਹਾ ਚਲੋ ਇਹਨੂੰ ਬਹਿ ਜਾਣ ਦੇ, ਖਾ ਕੇ ਜਦੋਂ ਬਹਿ ਗਿਆ ਨਾ ਫੇਰ ਪਾਣੀ ਪਾਉਂਗੀ। ਹੁਣ ਪਾਣੀ ਪਾਉਣ ਲੱਗਦੇ ਆ ਇਹਨੂੰ। ਹੋ ਪਾਸੇ ਕੱਟੇ ਜੇ ਬਹੁਤ ਗੰਦੇ ਹੁੰਦੇ ਹੈਗੇ। ਮੱਝ ਜਮਾਂ ਨਹੀਂ ਖਰਾਬ ਖਰਾਬ ਕਰਦੀ ਖੇਲ, ਇਹ ਪੂਰੀ ਖਰਾਬ ਕਰ ਲੈਂਦਾ ਗਾ। ਹਜੇ ਅਸੀਂ ਇਹਨੂੰ ਨਾ ਇੱਧਰ ਸਾਈਡ ਤੇ ਬੰਨ੍ਹ ਲਿਆ ਹੁਣ, ਪਹਿਲਾਂ ਇੱਥੇ ਹੁੰਦਾ ਸੀਗਾ, ਇੱਥੇ ਤਾਂ ਉਹਦੇ ਵਿੱਚ ਵੜ ਜਾਂਦਾ ਸੀ ਐਸ ਖੁਰਨੀ ਦੇ, ਫਿਰ ਇੱਥੇ ਨਾਲ ਟੋਏ ਬਾਹਲੇ ਪੈ ਜਾਂਦੇ ਸੀਗੇ। ਇੱਥੇ ਵੀ ਕਿੱਡਾ ਟੋਆ ਪਾਈ ਬੈਠਾ ਗਾ। ਕੱਚੇ ਥਾਂ ਤਾਂ ਐ ਔਖਾ ਹੁੰਦਾ, ਇੰਨਾ ਟੋਆ ਪਾ ਲਿਆ ਇਹਨੇ ਬੈਠੇ ਬੈਠ ਕੇ।
ਤੇ ਹੁਣ ਅਸੀਂ ਇਹਨੂੰ ਇੱਥੇ ਸਾਈਡ ਤੇ ਕਰਤਾ ਵੀ ਚੱਲ ਟੋਆ ਘੱਟ ਪਊਗਾ, ਨਾਲੇ ਇੱਥੇ ਵਿੱਚ ਨਹੀਂ ਵੜਦਾ ਹੈਗਾ, ਉਹ ਵਿੱਚ ਵੜ ਜਾਂਦਾ ਖੁਰਨੀ ਦੇ। ਇਹਦੇ ਨਾਲ ਮੈਂ ਇੱਕ ਦਿਨ ਮਾਰਿਆ, ਮਾਰਿਆ ਵੀ ਨਹੀਂ ਸੀਗਾ, ਘੂਰਿਆ ਹੀ ਸੀਗਾ, ਤੇ ਉਹ ਦਿਨ ਦਾ ਹੀ ਮੈਥੋਂ ਡਰਨ ਲੱਗ ਗਿਆ। ਹੁਣ ਖੁਲਾਉਂਦਾ ਵੀ ਨਹੀਂ, ਜੇ ਖੁੱਲ ਜੇ ਮੈਥੋਂ ਹੱਥ ਨਹੀਂ ਪਾਉਂਦਾ ਹੈਗਾ, ਭੱਜੇ ਹੀ ਤੁਰਿਆ ਫਿਰਦਾ, ਭੱਜੇ ਹੀ ਤੁਰਿਆ ਫਿਰਦਾ ਗਾ। ਮੈਨੂੰ ਹੱਥ ਨਾ ਲਾ। ਪਰਵੀਰ ਕੱਟੇ ਕੋਲੇ ਨਹੀਂ ਜਾਣਾ, ਖੜ ਜੋ। ਇਹ ਨਹੀਂ ਡਰਦਾ ਹੈਗਾ, ਇਹ ਜਾ ਕੇ ਸਿੱਧਾ ਪਸ਼ੂਆਂ ਦੇ ਵਿੱਚ ਧੁੱਸਦਾ। ਨਹੀਂ ਜਵਾਕ ਉਹਦੇ ਡਰਦੇ ਹੁੰਦੇ ਆ, ਇਹ ਵਿੱਚ ਜਾਂਦਾ ਸਮਾਰ ਸਮਾਰ ਕੇ। ਹੁਣ ਮੱਝ ਨੂੰ ਪਾਣੀ ਪਾ ਦਈਏ। ਮੱਝ ਨੂੰ ਅਸਲ ਵਿੱਚ ਤਾਂ ਪਿਆ ਹੀ ਹੋਊਗਾ, ਇਹਨੂੰ ਸਵੇਰ ਵੇਲੇ ਪਾਇਆ ਸੀਗਾ। ਇਹ ਮੈਡਮ ਨਿਕਲਣ ਲੱਗੀ ਬਾਹਰ, ਮਿੰਟ ਮਾਰਦੀ ਹੈਗੀ। ਮਾੜਾ ਜਿਹਾ ਜਦੋਂ ਕਿਤੇ ਆ ਗੇਟ ਖੋਲ ਲੈਂਦੇ ਆ ਨਾ, ਖੁੱਲਾ ਰਹਿ ਜੇ, ਉਹਦੀ ਬਾਹਰ ਨਿਕਲ ਜਾਂਦੀ, ਭੱਜ ਜਾਂਦੀ ਹੈਗੀ। ਤੇ ਉੱਥੇ ਹਰੇ ਹਰਾ ਘਾਹ ਆਈ ਉੱਥੇ ਸਾਡੇ, ਤੇ ਉੱਥੇ ਘਾਹ ਤੇ ਜਾ ਕੇ ਲੱਗ ਜਾਂਦੀ ਹੈਗੀ। ਇਹਨੂੰ ਇਹ ਚਰਾਂਦ ਭਾਲਦੀ ਹੈ, ਮੈਨੂੰ ਚਰਾਂਦ ਮਿਲੇ। ਹੈ ਨੀ ਗਾ, ਥੋੜਾ ਹੀ ਹੈ ਪਾਣੀ ਤਾਂ। ਜੇ ਕਿਤੇ ਇਹਨੂੰ ਖੁੱਲੀ ਚਰਾਂਦ ਮਿਲ ਜੇ ਨਾ, ਜਿਵੇਂ ਪਾਕਿਸਤਾਨ ਵਾਲੇ ਵੀਰ ਜਾਂ ਹਰਿਆਣੇ ਵਾਲੇ ਵੀਰ ਚਰਾਂਦਾਂ ਤੇ ਚਾਰਦੇ ਹੈਗੇ ਪਸ਼ੂ, ਇਹ ਤਾਂ ਨਜ਼ਾਰੇ ਲਵੇ, ਮੌਜ ਲੱਗ ਜੇ ਇਹਨੂੰ ਤਾਂ। ਮਤਲਬ ਜਮਾ ਹੀ ਨਹੀਂ ਡਰਦਾ ਹੈਗਾ। ਪਾਣੀ ਛੱਡ ਕੇ ਉਦੋਂ ਸੀਟੀਆਂ ਲੱਗ ਜਾਣਗੀਆਂ, ਮਗਰੀ ਗੁੰਨਦੀਆਂ ਆਟਾ, ਰੋਟੀ ਰੋਟੀਆਂ ਪਕਾ ਕੇ ਹੋ ਜਾਈਏ ਵਿਹਲੇ। ਮੌਸਮ ਤਾਂ ਟਲ ਜੇ ਗਿਆ ਕਿਰਾਂ ਤਾਂ, ਗੱਜਾ ਗੁੱਜਾ ਬਹੁਤ ਸੀਗਾ, ਬਰਿਆ ਨਹੀਂ ਹੈਗਾ, ਗੱਜ ਗੁੱਜ ਕੇ ਹਟ ਗਿਆ। ਹਾਂਜੀ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਇੱਥੇ ਬੈਠੇ ਹੋ, ਹੈਂ? ਇੱਥੇ ਕਾਹਤੋਂ ਬੈਠੇ ਹੋ ਜੀ? ਆ ਕਦੇ ਮੂੰਹ ਸੰਨੀ ਚੋਂ ਬਾਹਰ ਕੱਢ ਲਿਆ, ਕਦੇ ਵਿੱਚ ਪਾ ਲਿਆ, ਹਨਾ? ਐਂ ਜੇ ਕੋਈ ਪਸ਼ੂ ਕਰਦੇ ਹੁੰਦੇ ਆ ਨਾ, ਇਹਨੂੰ ਉਵੇਂ ਜਿਹੀ ਆਦਤ ਹੈ। ਐਂ ਨਹੀਂ ਹੈਗਾ ਜਦੋਂ ਕੇਰਾ ਖਾਣ ਲੱਗ ਗਿਆ ਸਾਰਾ ਖਾ ਕੇ ਪਾਸੇ ਉਹ ਬਾਹਰ ਝਾਕ ਲਿਆ, ਫੇਰ ਵਿੱਚ ਪਾ ਲਿਆ ਮੂੰਹ, ਬਾਹਰ ਝਾਕ ਲਿਆ, ਹਨਾ ਮਨਾਵ? ਮਨਾਵ, ਉਹ ਮਨਾਵ, ਮਨਾਵ ਸਾਡਾ ਸਿੰਗ ਬਹੁਤ ਸੋਹਣੇ ਕਰਦਾ ਜਾਂਦਾ, ਉਹ ਮੋੜਦਾ ਬਹੁਤ ਸੋਹਣੇ ਜਾਂਦਾ। ਅਸੀਂ ਜਮਾ ਅੰਦਰ ਨੂੰ ਖਿੱਚ ਗਿਆ ਸਿੰਗ, ਮੈਂ ਜਮਾ ਅੰਦਰ ਨੂੰ ਮੋੜਦਾ ਜਾਂਦਾ ਇਹ ਸਿੰਗ। ਸਿੰਗ ਇਹਦੇ ਬਹੁਤ ਸੋਹਣੇ ਬਣਨਗੇ। ਜੋਤ ਦੇ ਸਿੰਗ ਪਤਲੇ ਹੈਗੇ, ਪਤਾ ਨਹੀਂ ਇਹ ਕੋਈ ਵੀ ਸਿੰਗਾਂ ਪੱਖੋਂ ਨਾ ਥੋੜੇ ਜਿਹੇ ਇਹਨਾਂ ਦੇ ਸਿੰਗ ਮੋਟੇ ਜਿਹੇ ਹੁੰਦੇ ਆ ਜੀ। ਚਲੋ ਵਧੀਆ ਜਿਹੇ ਹੈਗੇ। ਤੂੰ ਵਿੱਚ ਨਹੀਂ ਜਾਣਾ ਹੈਗਾ ਪ੍ਰਵੀਰ ਜੀ। ਆਟਾ ਲਿਆ ਗੁੰਨ ਤੇ ਦਾਲ ਸਾਡੀ ਬਣ ਗਈ, ਲਗਭਗ ਬਣੀ ਪਈ ਹੈ ਦਾਲ। ਮੈਂ ਵਿੱਚ ਦੀ ਪ੍ਰਵੀਰ ਨੂੰ ਵਰਿਆਉਣ ਲੱਗ ਗਈ ਸੀ, ਉਹ ਤਾਂ ਥੋੜਾ ਜਿਹਾ ਵੇਲੇ ਹੀ ਗਿਆ। ਆ ਲਾਉਣੇ ਆ ਦੁੱਧ ਤੋਂ ਕਰੀਮ, ਇਹਨੂੰ ਵਰਤ ਲਾਂਗੇ ਤੜਕੇ ਚਾਹ ਨੂੰ ਰੱਖੂੰਗੀ ਕੁਛ ਮੈਂ, ਕੁਛ ਪੀਣ ਨੂੰ ਪਾ ਲਾਂਗੇ, ਕੁਛ ਇਹਦੇ ਵਿੱਚੋਂ ਦਹੀਂ ਜਮਾ ਲਾਂਗੇ।
ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਆਂਗੇ ਤੇ ਮਿਲਦੇ ਹਾਂ ਅੱਗੇ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਫਿਰ ਕਿਸੇ ਦਿਨ ਮਿਲਦੇ ਆਂਗੇ, ਕਿਉਂਕਿ ਮੈਂ ਡੇਲੀ ਵਲੌਗ ਮੈਥੋਂ ਨਹੀਂ ਪੈਂਦਾ ਹੈਗਾ ਤੇ ਕਿਉਂਕਿ ਬੱਚੇ ਨਾਲ ਹੋ ਜਾਂਦਾ, ਕੰਮ ਧੰਦਾ ਹੋ ਜਾਂਦਾ ਨਾ, ਸ਼ੂਟ ਕਰਨ ਦਾ ਵੀ ਟਾਈਮ ਨਹੀਂ ਲੱਗਦਾ। ਨਹੀਂ ਅਗਲਾ ਕਹਿੰਦਾ ਵਲੌਗ ਬਣਾਉਣਾ ਕੀ ਔਖਾ। ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆਂਗੇ ਤੇ ਵਾਹਿਗੁਰੂ ਜੀ ਸਾਹ ਬਖਸ਼ਣ ਤੇ ਅੱਗੇ ਵਧੀਆ ਵਲੌਗ ਬਣਾਵਾਂਗੇ ਹੋਰ। ਤੇ ਚਲੋ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।